ਅਸੀਂ ਪੰਥਕ ਅਕਾਲੀ ਲਹਿਰ ਸਾਡੀ ਜਿਹੜੀ ਟੀਮ ਆ, ਉਹ ਤਕਰੀਬਨ ਡੇਰਾ ਬਾਬਾ ਨਾਨਕ ਦੇ ਵਿੱਚ ਦੋ ਕੈਂਪ ਲੱਗੇ ਨੇ ਤੇ ਇੱਕ ਇੱਥੇ ਆਦੀਆਂ ਪਿੰਡ ਦੇ ਵਿੱਚ ਲੱਗਾ ਹੋਇਆ, ਤੇ ਸਾਡੀ ਟੀਮ ਜਿਹੜੀ ਆ ਉਹ ਸੰਪਰਕ ਦੇ ਵਿੱਚ ਆ ਤੇ ਆਪਣੇ ਸੰਪਰਕ ਨੰਬਰ ਦੇ ਰਹੀ ਆ ਸਾਰਿਆਂ ਨੂੰ ਕਿ ਤੋ ਇਹ ਇਹ ਵੀ ਸਾਰੇ ਮਹਾਰਾਜ ਕਿਰਪਾ ਕਰੂਗਾ, ਬੜੇ ਚੰਗੇ ਟਾਈਮ ਤੇ ਸਾਰੀ ਇਸ ਕੌਮ ਜਾ ਖਲੋਤੀ ਹੈ ਤੇ ਹਰੇਕ ਪੰਜਾਬੀ ਨੇ, ਹਰੇਕ ਸੰਸਥਾ ਨੇ ਬੜਾ ਉਦਮ ਕਰਕੇ ਉਪਰਾਲਾ, ਜਿੰਨੀ ਜਿੰਨੀ ਹਿੰਮਤ ਆ ਸਾਰਿਆਂ ਨੇ ਜ਼ੋਰ ਲਾਇਆ ਤੇ ਲਾਉਣਾ ਵੀ ਚਾਹੀਦਾ। ਅਸੀਂ ਅਪੀਲ ਕਰਾਂਗੇ, ਦੁੱਖ ਦਰਦ ਵੰਡਾਇਆ ਤੇ ਸਾਰਿਆਂ ਨੂੰ ਸ਼ਾਬਾਸ਼ ਹੀ ਅਸੀਂ ਕਹਾਂਗੇ ਕਿ ਜਿਹਨਾਂ ਨੇ ਇਹ ਗਲਤ ਗੱਲਾਂ ਨੇ। ਅਸੀਂ ਮੇਰੇ ਨਾਲ ਬਾਬਾ ਕਸ਼ਮੀਰਾ ਸਿੰਘ ਜੀ ਲਾਹੌਰਾਂ ਤੋਂ ਆਏ ਨੇ, ਨਾਭਾ ਤੋਂ। ਇਹ ਆਪਣਾ ਇਹ ਤੇ ਆਪਣਾ ਨਾਂ ਵੀ ਨਹੀਂ ਸੀ ਦੱਸਣਾ ਚਾਹੁੰਦੇ। ਪੰਜ ਲੱਖ ਰੁਪਈਆ ਇਹਨਾਂ ਨੇ ਇਸ ਸੰਸਥਾ ਦੀ ਰਾਹੀਂ ਲਾਉਣਾ ਇੱਥੇ, ਤੇ ਸਾਰੇ ਜਿਹੜੀ ਚੀਜ਼ ਦੀ ਜ਼ਰੂਰਤ ਆ ਉਹ ਅਸੀਂ ਲੈ ਕੇ ਆਵਾਂਗੇ, ਮੱਛਰਦਾਨੀ ਦੀ, ਤੇਲ ਦੀ ਜਾਂ ਜਿਹੜੀ ਚੀਜ਼ ਦੀ ਵੀ ਸਾਨੂੰ ਪਿੰਡਾਂ 'ਚੋਂ ਡਿਮਾਂਡ ਆਊਗੀ, ਸਾਡੀ ਟੀਮ ਉਹ ਲਿਆ ਕੇ ਇੱਥੇ ਦਊਗੀ।
ਵਜ਼ਾਰਤਾਂ ਜਾਂ ਮੰਤਰੀਆਂ ਨੇ ਮੰਗ ਕੀਤੀ ਤਾਂ ਉਲਟਾ ਉਹਨਾਂ ਨੂੰ ਹੀ ਟਰੋਲ ਕੀਤਾ ਗਿਆ। ਸੋ ਪੰਜਾਬ ਸਰਕਾਰ ਦਾ ਤੇ ਕੇਂਦਰ ਸਰਕਾਰ ਦਾ ਇਸ ਮਹਾਮਾਰੀ ਦੇ ਵਿੱਚ, ਇਸ ਤਰਾਸਦੀ ਦੇ ਵਿੱਚ ਕੀ ਤੁਸੀਂ ਰੋਲ ਵੇਖਦੇ ਹੋ?
ਦੇਖੋ, ਇਹਦੇ ਵਿੱਚ ਅਸੀਂ ਮੈਂ ਤੇ ਇਹੀ ਕਹਿ ਸਕਦਾ ਵੀ ਸਾਨੂੰ ਇਹਨਾਂ ਤੋਂ ਕੋਈ ਆਸ ਨਹੀਂ ਰੱਖਣੀ ਚਾਹੀਦੀ। ਮਿਲ ਜੁਲ ਕੇ ਸਾਰੀਆਂ ਸੰਸਥਾਵਾਂ ਤੇ ਸਾਰੀਆਂ ਪਾਰਟੀਆਂ ਮਿਲ ਜੁਲ ਕੇ ਪੰਜਾਬ ਦੀ ਆਪਦਾ ਨੂੰ ਆਪ ਨਜਿੱਠਣ ਤਾਂ ਹੀ ਗੱਲ ਬਣਨੀ ਹੈ, ਵਰਨਾ ਤੇ ਹਰੀਕੇ ਪੱਤਨ ਤੋਂ ਲੈ ਕੇ ਫਿਰੋਜ਼ਪੁਰ ਤੱਕ ਦਾ ਜਿਹੜਾ ਬੰਨ੍ਹ ਆ ਉਹ ਪੰਦਰਾਂ ਪੰਦਰਾਂ ਦਿਨ ਲਾ ਕੇ ਰਾਤ ਨੂੰ ਪਹਿਰਾ ਦੇ ਦੇ ਕੇ ਸਿੱਖਾਂ ਨੇ ਬਚਾਇਆ ਤੇ ਬੋਰੀਆਂ ਲਾ ਲਾ ਕੇ ਉਹ ਬੰਨ੍ਹ ਜਿਹੜਾ ਟੁੱਟਾ ਨਾ, ਜੇ ਉਹ ਟੁੱਟ ਜਾਂਦਾ ਤੇ ਇੱਥੋਂ ਨਾਲ ਵੀ ਜ਼ਿਆਦਾ ਮੁਸੀਬਤ ਉੱਥੇ ਹੋਣੀ ਸੀ। ਸੋ ਇਹ ਇਹ ਜਿਹੜਾ ਜਿਹੜੇ ਕੰਮ ਸਰਕਾਰ ਨੂੰ ਕਰਨੇ ਚਾਹੀਦੇ, ਹਰ ਸਾਲ ਉਹ ਬੰਨ੍ਹ ਬਣਾਉਂਦੇ ਨੇ, ਕਾਗਜ਼ਾਂ 'ਚ ਬਣਦੇ, ਕਾਗਜ਼ਾਂ 'ਚ ਰੁੜ ਜਾਂਦੇ, ਪੈਸੇ ਲੈ ਕੇ ਘਰ ਨੂੰ ਚਲੇ ਜਾਂਦੇ। ਤੇ ਘੱਟੋ ਘੱਟ ਸਰਕਾਰ ਨੂੰ ਇਹ ਇੰਤਜ਼ਾਮ ਤੇ ਕਰਨਾ ਚਾਹੀਦਾ ਘੱਟੋ ਘੱਟ।
ਨਹੀਂ, ਸਰਕਾਰਾਂ ਤੋਂ ਤਾਂ ਇਹ ਆਸ ਕਰ ਹੀ ਨਹੀਂ ਸਕਦੇ।
ਨਹੀਂ, ਅਸ
ਸੋ ਤੁਸੀਂ ਚਾਹੁੰਦੇ ਹੋ ਕਿ ਜਥੇਬੰਦੀਆਂ ਨੂੰ ਨਾਲ ਕਿਸ਼ਤੀਆਂ ਦਾ ਵੀ ਪ੍ਰਬੰਧ ਕਰਨਾ ਚਾਹੀਦਾ?
ਦੇਖੋ, ਇਹ ਇਹ ਜਥੇਬੰਦੀਆਂ ਨੇ ਕੁਝ ਕੀਤੀਆਂ ਵੀ ਹੈ, ਕਿਸ਼ਤੀ ਇੱਥੇ ਵੀ ਆਈ ਹੈ ਤੇ ਮਹਾਂਪੁਰਖਾਂ ਨੇ ਦਿੱਤੀ ਆ ਤੇ ਲਖਵਿੰਦਰ ਸਿੰਘ ਹੋਣਾਂ ਨੂੰ। ਤੇ ਹੋਰ ਵੀ ਅਸੀਂ ਅਪੀਲ ਕਰਦੇ ਹਾਂ ਕਿ ਜਿਹੜੀ ਚੀਜ਼ ਦੀ ਇੱਥੇ ਘਾਟ ਆ ਉਹ ਸਿੱਖ ਸੰਸਥਾਵਾਂ ਜਿਹੜੀਆਂ, ਜਿਹੜੇ ਐਨ ਆਰ ਆਈ ਵੀਰ ਨੇ ਇਹ ਜਿਹੜਾ ਖੁੱਲ੍ਹਾ ਪੈਸਾ ਜਿਹੜਾ ਦੇ ਰਹੇ ਨੇ, ਉਹ ਇਹਨਾਂ ਚੀਜ਼ਾਂ ਨੂੰ ਧਿਆਨ 'ਚ ਰੱਖਣ ਕਿ ਕਿਹੜੀ ਚੀਜ਼ ਦੀ ਲੋੜ ਹੈ ਇੱਥੇ, ਕਿਹੜੀ ਚੀਜ਼ ਦੀ ਇੱਥੇ ਪ੍ਰੋਬਲਮ ਆ, ਉਹ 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 ਪੂਰੀ ਹੋਵੇ ਤੇ ਤਾਂ ਮਸਲਾ ਹੱਲ ਹੁੰਦਾ। ਆਪਣੀ ਮਰਜ਼ੀ ਨਾਲ ਤੁਸੀਂ ਟਰੱਕਾਂ ਦੇ ਟਰੱਕ ਤੁਸੀਂ ਰਾਸ਼ਨ ਭੇਜੀ ਜਾ ਰਹੇ ਹੋ, ਰਾਸ਼ਨ ਜਿਹੜਾ ਇੱਥੇ ਰੁਲਦਾ ਪਿਆ ਤੇ ਵੰਡਿਆ ਨਹੀਂ ਜਾ ਰਿਹਾ। ਦੂਸਰਾ, ਜੇ ਵੰਡਿਆ ਜਾ ਰਿਹਾ ਤਾਂ ਉਹ ਇਹ ਇੱਕ ਇੱਕ ਬੰਦਾ ਹੀ ਸੋਚਦਾ ਵੀ ਮੈਂ ਸਟੋਰੀ ਕਰ ਲਵਾਂ। ਤੋ ਇਹ ਬੜੇ
ਕਲਮ ਚੈਨਲ ਤੇ ਅਸੀਂ ਬਾਰ-ਬਾਰ ਇਹੀ ਅਪੀਲ ਕੀਤੀ ਹੈ ਕਿ ਜਿਵੇਂ ਜਿਵੇਂ ਪਾਣੀ ਉਤਰਨਗੇ, ਉਦਾਂ ਉਦਾਂ ਹੀ ਬਰਬਾਦੀ ਦੇ ਮੰਜ਼ਰ, ਬਰਬਾਦੀ ਦੇ ਨਿਸ਼ਾਨ ਸਾਨੂੰ ਨਜ਼ਰ ਆਉਣਗੇ ਤੇ ਇਹ ਨਿਸ਼ਾਨ ਜਿਹੜੇ ਆ ਇਹ ਨਜ਼ਰ ਆਉਣੇ ਸ਼ੁਰੂ ਨੇ। ਜਿੱਥੇ ਇਹ ਨਜ਼ਰ ਨਿਸ਼ਾਨ ਆ ਰਹੇ ਆ, ਉੱਥੇ ਹੀ ਗੁਰੂ ਦਾ ਖਾਲਸਾ, ਪੰਜਾਬੀ ਐਨ ਆਰ ਆਈ, ਜਿੰਨੇ ਵੀ ਨੌਜਵਾਨ ਕਲੱਬ ਆ, ਹੋਰ ਹਰਿਆਣੇ ਤੋਂ, ਯੂਪੀ ਤੋਂ, ਜਿੱਥੋਂ ਜਿੱਥੋਂ ਵੀ ਸੰਗਤ ਜਿਹੜੀ ਆ ਇਹਨਾਂ ਹੜ੍ਹ ਪੀੜਤਾਂ, ਹੜ੍ਹ ਪ੍ਰਭਾਵਿਤ ਲੋਕਾਂ ਦੇ ਨਾਲ ਦਰਦ ਰੱਖਦੀ ਆ, ਉਹ ਪਹੁੰਚ ਰਹੀ ਆ। ਸੋ ਸਾਡੇ ਦਰਮਿਆਨ ਸਾਬਕਾ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ, ਪੰਥਕ ਅਕਾਲੀ ਲਹਿਰ ਦੇ ਮੋਢੀ ਜਿਹੜੇ ਆਗੂ ਨੇ ਭਾਈ ਰਣਜੀਤ ਸਿੰਘ ਜੀ ਖਾਲਸਾ, ਉਹ ਵੀ ਹਾਜ਼ਰ ਨੇ। ਉਹਨਾਂ ਨਾਲ ਵੀ ਇਸ ਬਾਰੇ ਗੱਲਬਾਤ ਕਰਦੇ ਆ। ਭਾਈ ਰਣਜੀਤ ਸਿੰਘ ਜੀ, ਅੱਜ ਸਮਾਂ ਵਾ ਲੋਕਾਂ ਦੀ ਇਸ ਮਰਮ ਦਰਦ ਦੇ ਉੱਤੇ, ਜ਼ਖਮਾਂ ਦੇ ਉੱਤੇ ਮਰਮ ਲਾਉਣ ਦਾ, ਪਰ ਅਸੀਂ ਦੇਖ ਰਹੇ ਹਾਂ ਕੁਝ ਲੋਕ ਅਜੇ ਵੀ ਆਪਣੀਆਂ ਸਿਆਸੀ ਰੋਟੀਆਂ ਜਿਹੜੀਆਂ ਉਹ ਸੇਕ ਰਹੇ ਆ, ਜਦ ਕਿ ਸਿੱਖ ਜਥੇਬੰਦੀਆਂ, ਪੰਜਾਬੀ ਜਾਂ ਹੋਰ ਗੁਆਂਢੀ ਸੂਬੇ ਆ ਜਿਹੜੇ ਉਹ ਵੱਡੇ ਪੱਧਰ ਉੱਤੇ ਸੇਵਾ ਕਰ ਰਹੇ ਆ।
ਜੀ, ਇਹ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਦੱਸ ਦਿੱਤਾ ਕਿ ਕੁਝ ਰਾਜਸੀ ਪਾਰਟੀਆਂ ਦੇ ਸ਼ਿਕਾਇਤਾਂ ਮਿਲੀਆਂ ਨੇ, ਜਿਹੜੀਆਂ ਆਪਣੇ ਝੰਡੇ ਲਾਉਣ ਲਈ ਟਰਾਲੀ ਕਿਤੋਂ ਆ ਰਹੀ ਆ, ਰਾਜਸਥਾਨ ਚੋਂ ਆ ਰਹੀ, ਪਰ ਝੰਡਾ ਇੱਥੇ ਆਪਣੀ ਪਾਰਟੀ ਦਾ ਲਾਓ ਉੱਤੇ। ਸੋ ਇਹ ਗਲਤ ਗੱਲਾਂ ਨੇ। ਅਸੀਂ ਮੇਰੇ ਨਾਲ ਬਾਬਾ ਕਸ਼ਮੀਰਾ ਸਿੰਘ ਜੀ ਲਾਹੌਰਾਂ ਤੋਂ ਆਏ ਨੇ, ਨਾਭਾ ਤੋਂ। ਇਹ ਆਪਣਾ ਇਹ ਤੇ ਆਪਣਾ ਨਾਂ ਵੀ ਨਹੀਂ ਸੀ ਦੱਸਣਾ ਚਾਹੁੰਦੇ। ਪੰਜ ਲੱਖ ਰੁਪਈਆ ਇਹਨਾਂ ਨੇ ਇਸ ਸੰਸਥਾ ਦੀ ਰਾਹੀਂ ਲਾਉਣਾ ਇੱਥੇ, ਤੇ ਸਾਰੇ ਜਿਹੜੀ ਚੀਜ਼ ਦੀ ਜ਼ਰੂਰਤ ਆ ਉਹ ਅਸੀਂ ਲੈ ਕੇ ਆਵਾਂਗੇ, ਮੱਛਰਦਾਨੀ ਦੀ, ਤੇਲ ਦੀ ਜਾਂ ਜਿਹੜੀ ਚੀਜ਼ ਦੀ ਵੀ ਸਾਨੂੰ ਪਿੰਡਾਂ 'ਚੋਂ ਡਿਮਾਂਡ ਆਊਗੀ, ਸਾਡੀ ਟੀਮ ਉਹ ਲਿਆ ਕੇ ਇੱਥੇ ਦਊਗੀ। ਤੋ ਸਾਡੇ ਕੋਲ ਜਿੰਨੇ ਵੀ, ਅਸੀਂ ਕਿਸੇ ਤੋਂ ਪੈਸੇ ਨਹੀਂ ਉਗਰਾਹੇ, ਨਾ ਅਸੀਂ ਮੰਗੇ ਆ, ਤੇ ਲੇਕਿਨ ਜਿਹੜੇ ਸਾਡੇ ਨਾਲ ਸੰਬੰਧਿਤ ਸਿੱਖ ਨੇ ਉਹ ਆਪਣੇ ਆਪਣਾ ਯੋਗਦਾਨ ਪਾ ਰਹੇ ਆ। ਅਸੀਂ ਕਿਸੇ ਤੋਂ ਨਾ ਮੰਗ ਰਹੇ, ਨਾ ਅਸੀਂ ਮੰਗਣੇ ਆ, ਨਾ ਸਾਨੂੰ ਮੰਗਣ ਦੀ ਲੋੜ ਆ। ਆਪਣੇ ਆਪ ਸਹਿਯੋਗ ਦੇ ਰਹੇ ਨੇ। ਭਾਈ ਗੁਰਪ੍ਰੀਤ ਸਿੰਘ ਹੁਣਾਂ ਨੇ ਬਹੁਤ ਸੇਵਾ ਕੀਤੀ ਆ, ਰਤਵਾੜਾ ਸਾਹਿਬ ਤੋਂ ਬਾਬਾ ਲਖਵੀਰ ਸਿੰਘ ਹੁਣਾਂ ਨੇ ਬਹੁਤ ਸੇਵਾ ਕੀਤੀ ਆ, ਤੇ ਹੋਰ ਵੀ ਗੁਰਮੁਖ ਪਿਆਰੇ ਕੋਈ ਲੁਧਿਆਣੇ ਤੋਂ, ਕੋਈ ਮਹਾਰਾਸ਼ਟਰ ਤੋਂ ਆਪਣਾ ਆਪਣਾ ਯੋਗਦਾਨ ਪਾ ਰਿਹਾ। ਤੇ ਅਸੀਂ ਅਸੀਂ ਉਹਨਾਂ ਨੂੰ ਹੱਥ ਜੋੜਦੇ ਹਾਂ ਕਿ ਤੁਸੀਂ ਆਪ ਆ ਕੇ ਦਿਓ, ਲੇਕਿਨ ਉਹ ਕਹਿੰਦੇ ਨੇ ਕਿ ਅਸੀਂ ਪੰਥਕ ਅਕਾਲੀ ਲਹਿਰ ਨੂੰ ਦੇ ਰਹੇ ਹਾਂ, ਤੁਸੀਂ ਆਪਣੇ ਆਪ ਆਪਣੀ ਟੀਮ ਨੂੰ ਦਿਓ ਤੇ ਅੱਗੇ ਜਾ ਕੇ ਕੰਮ ਕਰੋ।
ਸਿੰਘ ਸਾਹਿਬ, ਪੰਜਾਬ ਸਰਕਾਰ ਨੇ ਕੇਵਲ ਸੱਤਰ ਕਰੋੜ ਰੁਪਏ ਦਿੱਤੇ ਆ। ਪ੍ਰਧਾਨ ਮੰਤਰੀ ਜੋ ਬਹੁਤ ਪਛੜ ਕੇ ਆਏ ਆ, ਔਰ ਉਹ ਜਿਵੇਂ ਉਹ ਸਿਆਣਿਆਂ ਦਾ ਇੱਕ ਅਖਾਣ ਆ ਕਿ ਊਠ ਦੇ ਮੂੰਹ ਨੂੰ ਜੀਰੇ ਵਾਲਾ, ਉਹ ਸੋਲਾਂ ਸੌ ਕਰੋੜ ਰੁਪਈਆ ਦੇ ਕੇ ਗਏ ਆ। ਜਦੋਂ ਪੰਜਾਬ ਦੀ ਵਜ਼ਾਰਤਾਂ ਜਾਂ ਮੰਤਰੀਆਂ ਨੇ ਮੰਗ ਕੀਤੀ ਤਾਂ ਉਲਟਾ ਉਹਨਾਂ ਨੂੰ ਹੀ ਟਰੋਲ ਕੀਤਾ ਗਿਆ। ਸੋ ਪੰਜਾਬ ਸਰਕਾਰ ਦਾ ਤੇ ਕੇਂਦਰ ਸਰਕਾਰ ਦਾ ਇਸ ਮਹਾਮਾਰੀ ਦੇ ਵਿੱਚ, ਇਸ ਤਰਾਸਦੀ ਦੇ ਵਿੱਚ ਕੀ ਤੁਸੀਂ ਰੋਲ ਵੇਖਦੇ ਹੋ?
ਦੇਖੋ, ਇਹਦੇ ਵਿੱਚ ਅਸੀਂ ਮੈਂ ਤੇ ਇਹੀ ਕਹਿ ਸਕਦਾ ਵੀ ਸਾਨੂੰ ਇਹਨਾਂ ਤੋਂ ਕੋਈ ਆਸ ਨਹੀਂ ਰੱਖਣੀ ਚਾਹੀਦੀ। ਮਿਲ ਜੁਲ ਕੇ ਸਾਰੀਆਂ ਸੰਸਥਾਵਾਂ ਤੇ ਸਾਰੀਆਂ ਪਾਰਟੀਆਂ ਮਿਲ ਜੁਲ ਕੇ ਪੰਜਾਬ ਦੀ ਆਪਦਾ ਨੂੰ ਆਪ ਨਜਿੱਠਣ ਤਾਂ ਹੀ ਗੱਲ ਬਣਨੀ ਹੈ, ਵਰਨਾ ਅਸੀਂ ਦੇਖ ਰਹੇ ਜੋ ਸਰਕਾਰਾਂ ਦਾ ਹਾਲ ਆ, ਇਹ ਇਹ ਤਾਂ ਮੂੰਹ ਚੜਾ ਕੇ ਗਏ ਆ ਪ੍ਰਧਾਨ ਮੰਤਰੀ ਤੇ ਪੰਜਾਬ ਦਾ। ਜਿੰਨੀ ਵੱਡੀ ਇੱਥੇ ਮੁਸੀਬਤ ਸੀ, ਅਜੇ ਇੰਨਾ ਸ਼ੁਕਰ ਹੈ ਕਿ ਫਿਰੋਜ਼ਪੁਰ ਦੀ ਤੇ ਹਰੀਕੇ ਪੱਤਣ ਤੋਂ ਲੈ ਕੇ ਫਿਰੋਜ਼ਪੁਰ ਤੱਕ ਦਾ ਜਿਹੜਾ ਬੰਨ੍ਹ ਆ, ਉਹ ਪੰਦਰਾਂ ਪੰਦਰਾਂ ਦਿਨ ਲਾ ਕੇ ਰਾਤ ਨੂੰ ਪਹਿਰਾ ਦੇ ਦੇ ਕੇ ਸਿੱਖਾਂ ਨੇ ਬਚਾਇਆ ਤੇ ਬੋਰੀਆਂ ਲਾ ਲਾ ਕੇ ਉਹ ਬੰਨ੍ਹ ਜਿਹੜਾ ਟੁੱਟਾ ਨਾ। ਜੇ ਉਹ ਟੁੱਟ ਜਾਂਦਾ ਤੇ ਇੱਥੋਂ ਨਾਲ ਵੀ ਜ਼ਿਆਦਾ ਮੁਸੀਬਤ ਉੱਥੇ ਹੋਣੀ ਸੀ। ਤੋ ਇਹ ਇਹ ਜਿਹੜਾ ਜਿਹੜੇ ਕੰਮ ਸਰਕਾਰ ਨੂੰ ਕਰਨੇ ਚਾਹੀਦੇ, ਹਰ ਸਾਲ ਉਹ ਬੰਨ੍ਹ ਬਣਾਉਂਦੇ ਨੇ, ਕਾਗਜ਼ਾਂ 'ਚ ਹੀ ਬਣਦੇ, ਕਾਗਜ਼ਾਂ 'ਚ ਰੁੜ ਜਾਂਦੇ, ਪੈਸੇ ਲੈ ਕੇ ਘਰ ਨੂੰ ਚਲੇ ਜਾਂਦੇ। ਤੋ ਸਰਕਾਰਾਂ ਸਾਡੇ ਨਾਲ ਇਮਾਨਦਾਰੀ ਨਾਲ ਚੱਲੀਆਂ ਕਿੱਥੇ ਨੇ?
ਪਿੱਛੇ ਆ ਜਾ।
ਤੋ ਅਸੀਂ ਸਰਕਾਰ ਤੋਂ ਅਸੀਂ ਆਸ ਰੱਖੀਏ, ਇਹ ਮੂਰਖਾਂ ਦੀ ਦੁਨੀਆ 'ਚ ਵਸਣ ਵਾਲੀ ਗੱਲ ਹੈ।
ਸਿੰਘ ਸਾਹਿਬ ਨਾ ਇੱਥੇ ਸਭ ਤੋਂ ਵੱਡੀ ਜਿਹੜੀ ਲੋਕਾਂ ਨੂੰ ਜਿਹੜੀ ਹੜ੍ਹ ਵਾਲਿਆਂ ਨੂੰ ਤਾਂ ਸਮੱਸਿਆ ਦਾ ਸਾਹਮਣਾ ਕਰਨਾ ਹੀ ਪਿਆ, ਪਰ ਜਿਹੜੀਆਂ ਹੈਲਪਿੰਗ ਏਡ ਵਾਲੀਆਂ ਜਿੰਨੀਆਂ ਵੀ ਜਥੇਬੰਦੀਆਂ ਆਈਆਂ ਉਹਨਾਂ ਨੂੰ ਕਿਸ਼ਤੀਆਂ ਦੀ ਬਹੁਤ ਵੱਡੀ ਜਿਹੜੀ ਆ ਆਈ ਆ ਇੱਕ ਥੋੜ ਆਈ ਆ ਜਾਂ ਕਹਿ ਲਓ ਕਿ ਮੁਸ਼ਕਲ ਆਈ ਆ।
ਥੋੜਾ ਹੀ ਹੂੰ
ਸੋ ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ, ਕੀ ਸਲਾਹ ਮਸ਼ਵਰਾ ਦੇਣਾ ਚਾਹੋਗੇ ਕਿ ਇਹਨਾਂ ਹੜ੍ਹ ਪੀੜਤ ਖੇਤਰਾਂ ਦੇ ਵਿੱਚ ਕਿਸ਼ਤੀਆਂ ਦਾ ਅਗਾਊਂ ਪ੍ਰਬੰਧ ਕੀਤਾ ਜਾਵੇ?
ਮੈਂ ਤੇ ਅਪੀਲ ਹੀ ਕਰ ਸਕਦੇ ਹਾਂ ਤੇ ਘੱਟੋ ਘੱਟ ਸਰਕਾਰ ਨੂੰ ਇਹ ਇੰਤਜ਼ਾਮ ਤੇ ਕਰਨਾ ਚਾਹੀਦਾ ਘੱਟੋ ਘੱਟ।
ਨਹੀਂ, ਸਰਕਾਰਾਂ ਤੋਂ ਤਾਂ ਇਹ ਆਸ ਕਰ ਹੀ ਨਹੀਂ ਸਕਦੇ।
ਨਹੀਂ, ਅਸ
ਸੋ ਤੁਸੀਂ ਚਾਹੁੰਦੇ ਹੋ ਕਿ ਜਥੇਬੰਦੀਆਂ ਨੂੰ ਨਾਲ ਕਿਸ਼ਤੀਆਂ ਦਾ ਵੀ ਪ੍ਰਬੰਧ ਕਰਨਾ ਚਾਹੀਦਾ?
ਦੇਖੋ, ਇਹ ਇਹ ਜਥੇਬੰਦੀਆਂ ਨੇ ਕੁਝ ਕੀਤੀਆਂ ਵੀ ਹੈ, ਕਿਸ਼ਤੀ ਇੱਥੇ ਵੀ ਆਈ ਹੈ ਤੇ ਮਹਾਂਪੁਰਖਾਂ ਨੇ ਦਿੱਤੀ ਆ ਤੇ ਲਖਵਿੰਦਰ ਸਿੰਘ ਹੁਣਾਂ ਨੂੰ। ਤੇ ਹੋਰ ਵੀ ਅਸੀਂ ਅਪੀਲ ਕਰਦੇ ਹਾਂ ਕਿ ਜਿਹੜੀ ਚੀਜ਼ ਦੀ ਇੱਥੇ ਘਾਟ ਆ, ਉਹ ਸਿੱਖ ਸੰਸਥਾਵਾਂ ਜਿਹੜੀਆਂ, ਜਿਹੜੇ ਐਨ ਆਰ ਆਈ ਵੀਰ ਨੇ ਇਹ ਜਿਹੜਾ ਖੁੱਲ੍ਹਾ ਪੈਸਾ ਜਿਹੜਾ ਦੇ ਰਹੇ ਨੇ, ਉਹ ਇਹਨਾਂ ਚੀਜ਼ਾਂ ਨੂੰ ਧਿਆਨ 'ਚ ਰੱਖਣ ਕਿ ਕਿਹੜੀ ਚੀਜ਼ ਦੀ ਲੋੜ ਹੈ ਇੱਥੇ, ਕਿਹੜੀ ਚੀਜ਼ ਦੀ ਇੱਥੇ ਪ੍ਰੋਬਲਮ ਆ, ਉਹ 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 ਪੂਰੀ ਹੋਵੇ ਤੇ ਤਾਂ ਮਸਲਾ ਹੱਲ ਹੁੰਦਾ। ਆਪਣੀ ਮਰਜ਼ੀ ਨਾਲ ਤੁਸੀਂ ਟਰੱਕਾਂ ਦੇ ਟਰੱਕ ਤੁਸੀਂ ਰਾਸ਼ਨ ਭੇਜੀ ਜਾ ਰਹੇ ਹੋ, ਰਾਸ਼ਨ ਜਿਹੜਾ ਇੱਥੇ ਰੁਲਦਾ ਪਿਆ ਤੇ ਵੰਡਿਆ ਨਹੀਂ ਜਾ ਰਿਹਾ। ਦੂਸਰਾ, ਜੇ ਵੰਡਿਆ ਜਾ ਰਿਹਾ ਤਾਂ ਉਹ ਇਹ ਇੱਕ ਇੱਕ ਬੰਦਾ ਹੀ ਸੋਚਦਾ ਵੀ ਮੈਂ ਸਟੋਰੀ ਕਰ ਲਵਾਂ। ਤੋ ਇਹ ਬੜੇ ਚੰਗੇ ਢੰਗ ਨਾਲ ਜਿੱਥੇ ਜਿਹੜੀ ਚੀਜ਼ ਦੀ ਲੋੜ ਆ, ਟੀਮਾਂ ਜਾ ਕੇ ਦਰਿਆਫਤ ਕਰਨ ਕਿਹੜੀ ਚੀਜ਼ ਦੀ ਲੋੜ ਆ, ਕਿਹੜੇ ਟਾਈਮ ਤੇ ਲੋੜ ਆ, ਤੇ ਉਹ ਲਿਆ ਕੇ ਦਿੱਤੀ ਜਾਵੇ। ਤੇ ਅਸੀਂ ਸਮੂਹ ਪੰਜਾਬੀਆਂ ਨੂੰ, ਜਿਹੜੇ ਐਨ ਆਰ ਆਈ ਵੀਰ ਨੇ ਜਾਂ ਕਲੱਬਾਂ ਵਾਲੇ ਵੀਰ ਨੇ, ਜਿਹੜੀਆਂ ਕਬੱਡੀਆਂ ਕਰਾਉਂਦੇ ਨੇ, ਉਹਨਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਜਿਹੜੀ ਕਿਸ਼ਤੀਆਂ ਦੀ ਪ੍ਰੋਬਲਮ ਆ ਜਾਂ ਹੋਰ ਵੀ ਜਿੱਥੇ ਪੈਸੇ ਲੱਗਣੇ ਆ, ਉਹ ਆਪ ਧਿਆਨ ਦੇ ਕੇ, ਇੰਟਰਸਟ ਲੈ ਕੇ, ਖਾਸ ਕਰਕੇ ਜਿਹੜੇ ਅਫਸਰ ਇੱਥੇ ਦਿਲਚਸਪੀ ਲੈ ਕੇ ਸੇਵਾ ਕਰ ਰਹੇ ਨੇ, ਜਿਨ੍ਹਾਂ ਨੂੰ ਪਤਾ ਹੈ, ਜਿਹੜੀਆਂ ਟੀਮਾਂ ਇੱਥੇ ਲੱਗੀਆਂ ਨੇ, ਜਿਸ ਤਰ੍ਹਾਂ ਸਾਡੇ ਵਰਕਰ ਪਿੰਡਾਂ 'ਚ ਜਾ ਰਹੇ ਨੇ, ਇੱਥੋਂ ਆ ਦਰਿਆਓਂ ਪਾਰ ਜਾ ਕੇ ਜਿੰਨੇ ਵੀ ਡੁੱਬੇ ਪਏ ਸੀਗੇ ਆਪਣੇ ਪਿੰਡ, ਉਹਨਾਂ 'ਚ ਉਹਨਾਂ ਨੂੰ ਜਾ ਕੇ ਹਾਲ ਚਾਲ ਪੁੱਛਿਆ, ਉਹਨਾਂ ਨੂੰ ਜ਼ਰੂਰਤਾਂ, ਉਹਨਾਂ ਦੀ ਜ਼ਰੂਰਤਾਂ ਦਾ ਜ਼ਰੂਰਤ ਦੀ ਜਾਣਕਾਰੀ ਲਈ ਹੈ। ਇਸ ਤਰ੍ਹਾਂ ਉਹਨਾਂ ਦੇ ਨਾਲ ਸਹਿਯੋਗ ਕਰਕੇ, ਸੰਪਰਕ ਕਰਕੇ ਤੇ ਜਿਹੜੀ ਚੀਜ਼ ਦੀ ਲੋੜ ਆ ਉਹ ਚੀਜ਼ ਦੇਣ।
ਸੋ ਸਾਡੇ ਨਾਲ ਸੰਤ ਮਹਾਂਪੁਰਸ਼ ਹਾਜ਼ਰ ਨੇ।
ਬਾਬਾ ਕਿਸੀ ਸਿੰਘ ਜੀ।
ਬਾਬਾ ਜੀ, ਦੋ ਸ਼ਬਦ ਸੰਗਤ ਜ਼ਰੂਰ ਤੁਹਾਡੇ ਵੱਲੋਂ ਵੀ ਜ਼ਰੂਰ ਮੈਸੇਜ ਸੁਣਨਾ ਚਾਹੁੰਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ
ਜੋ ਅਕਾਲ ਪੁਰਖ ਦਾ ਹੁਕਮ ਹੈ, ਵੈਸੇ ਤਾਂ ਖਾਲਸਾ ਹੁਕਮ ਰਜਾਈ ਚੱਲਣ ਵਾਲਾ, ਦੁੱਖ ਸੁੱਖ ਉਹਦੇ ਭਾਣੇ ਵਿੱਚ ਮੰਨਦਾ, ਪਰ ਜਦੋਂ ਜਦੋਂ ਸਮਾਂ ਆਇਆ, ਅਕਾਲ ਪੁਰਖ ਦਾ, ਗੁਰੂ ਮਹਾਰਾਜ ਦਾ ਹੁਕਮ ਹੈ ਕਿ ਇਸ ਸਮੇਂ ਦੇ ਵਿੱਚ ਜਦੋਂ ਇਕੱਤਰ ਹੋ ਕੇ ਚੱਲਦੇ ਆ ਤਾਂ ਦੁੱਖ ਛੋਟਾ ਹੋ ਜਾਂਦਾ ਹੈ। ਜੇ ਇਸ ਵੇਲੇ ਸਾਨੂੰ ਅੱਜ ਲੋੜ ਹੈ, ਅਸੀਂ ਵੈਸੇ ਹਰ ਸਟੇਜ ਤੇ ਬੇਨਤੀ ਕਰਦੇ ਹਾਂ ਕਿ ਅੱਜ ਸਾਨੂੰ ਲੋੜ ਹੈ ਕਿ ਆਪਾਂ ਲੋੜਵੰਦ ਵੀਰਾਂ ਲਈ ਜਿੱਥੇ ਜਿਹੜੇ ਹੜ੍ਹ ਪੀੜਤਾਂ ਵਿੱਚ ਜ਼ਿਆਦਾ ਨੁਕਸਾਨ ਹੋਇਆ, ਜਾਂ ਸਾਨੂੰ ਜਾ ਕੇ, ਜਿਵੇਂ ਸਿੰਘ ਸਾਹਿਬ ਨੇ ਹੁਣੇ ਦੱਸਿਆ ਕਿ ਜਿੱਥੇ ਲੋੜ ਨਹੀਂ ਉਹ ਲੋਕ ਇਕੱਠਾ ਕਰ ਰਹੇ ਨੇ, ਜਿੱਥੇ ਲੋੜ ਹੈ ਉੱਥੇ ਪਹੁੰਚ ਹੀ ਨਹੀਂ ਰਿਹਾ। ਇਸ ਕਰਕੇ ਖਾਲਸਾ ਪੰਥ ਅਕਾਲੀ ਲਹਿਰ ਪੰਜਾਬ ਵੱਲੋਂ ਇਹ ਥਾਂ ਥਾਂ ਤੇ ਕੈਂਪ ਬਣਾਏ ਗਏ ਆ ਕਿ ਜਿੱਥੇ ਲੋੜਵੰਦਾਂ ਨੂੰ ਪਹੁੰਚਾਇਆ ਜਾਏ। ਤੇ ਅਸੀਂ ਬੇਨਤੀ ਕਰਦੇ ਹਾਂ, ਵੈਸੇ ਕਰਦੇ ਵੀ ਰਹਿੰਦੇ ਹਾਂ, ਕਿ ਅੱਜ ਸਾਨੂੰ ਬਾਹਲੀ ਕਾਹਲੀ ਕਰਨ ਦੀ ਲੋੜ ਨਹੀਂ, ਅਜੇ ਲੰਮਾ ਸਮਾਂ ਚੱਲੇਗਾ ਕਿ ਜਿੱਥੇ ਸਾਨੂੰ ਫਸਲਾਂ ਵਾਸਤੇ, ਖੇਤੀ ਵਾਸਤੇ ਲੋੜ ਪਊਗੀ, ਤੇਲ ਦੀ, ਬੀਜ ਦੀ, ਰੇਹ ਦੀ, ਸਾਰੀ ਉਹ ਸਾਨੂੰ ਕਰਨ ਦੀ ਲੋੜ ਪਊਗੀ। ਤੇ ਅਸੀਂ ਸੰਗਤਾਂ ਨੂੰ ਅਪੀਲ ਕਰਦੇ ਹਾਂ ਕਿ ਇਹ ਸੰਪਰਕ ਕਰੋ ਪੰਥ ਅਕਾਲੀ ਲਹਿਰ ਨਾਲ ਕਿ ਸਾਡਾ ਜਿਹੜਾ ਕੀਤਾ ਉਪਾਅ, ਜਿਹੜਾ ਉਦਮ ਹੈ, ਯੋਗ ਥਾਂ ਤੇ ਪਹੁੰਚ ਸਕੇ।
ਸਿੰਘ ਸਾਹਿਬ, ਇੱਕ ਬਹੁਤ ਖਾਸ ਗੱਲ ਰਹਿ ਗਈ ਹੈ ਕਿ ਤੁਸੀਂ ਸਮਝਦੇ ਹੋ ਕਿ ਹੜ੍ਹ ਕੁਦਰਤੀ ਨੇ ਕਿ ਜਾਂ ਮੈਨਮੇਡ ਨੇ? ਇਹ ਗੱਲ ਬਹੁਤ
ਦੇਖੋ, ਇਹ ਇਹ ਸਾਡੇ ਇਹ ਕੁਦਰਤੀ ਨਹੀਂ ਗੇ। ਕੁਦਰਤੀ ਆਫਤ ਜਿਹੜੀ ਹੁੰਦੀ, ਉਹਦੇ ਨਾਲ ਸਾਡਾ ਪੰਜਾਬ ਦਾ ਕੋਈ ਨੁਕਸਾਨ ਨਹੀਂ ਹੋਇਆ। ਫਸਲ ਜਿੰਨੀ ਵੀ ਆ ਸਾਰੇ ਪੰਜਾਬ ਦੇ ਵਿੱਚ, ਕਿਤੇ ਵੀ ਬਾਰਿਸ਼ ਜਿੰਨੀ ਮਰਜ਼ੀ ਪਈ ਹੈ, ਉਹਦਾ ਕੋਈ ਨੁਕਸਾਨ ਨਹੀਂ ਹੋਇਆ। ਇਹ ਜਿਹੜਾ ਨੁਕਸਾਨ ਹੋਇਆ, ਉਹ ਹੋਇਆ ਰਾਵੀ ਦੇ ਨਾਲ ਤੇ ਜ- ਸਤਲੁਜ ਬਿਆਸ ਦੇ ਨਾਲ, ਤੇ ਉਹ ਉਦੋਂ ਹੋਇਆ ਜਦੋਂ ਡੈਮ ਤੋਂ ਖੁੱਲ੍ਹਾ ਪਾਣੀ ਛੱਡਿਆ ਗਿਆ, ਬਿਨਾਂ ਦੱਸਿਆਂ ਤੋਂ ਛੱਡਿਆ ਗਿਆ, ਜਿਹੜਾ ਕਿ ਇਹਨਾਂ ਨੂੰ ਵਿਚਾਰਨਾ ਚਾਹੀਦਾ ਕਿ ਬਾਰਿਸ਼ਾਂ ਕਿਹੜੇ ਪਾਸੇ ਹੋ ਰਹੀਆਂ, ਬੱਦਲ ਕਿੱਥੇ ਫਟ ਰਹੇ ਨੇ, ਉਧਰੋਂ ਪਾਣੀ ਕਿੰਨਾ ਆ ਰਿਹਾ ਸੀ, ਅੱਗੇ ਕਿੰਨਾ ਛੱਡਣਾ, ਕਿ ਕਿਤਨਾ ਹੌਲੀ ਹੌਲੀ ਛੱਡਣਾ, ਲੋਕਾਂ ਨੂੰ ਇਤਲਾਹ ਦੇ ਕੇ ਛੱਡਣਾ। ਤੇ ਡੰਗਰ ਜਿਹੜੇ ਆਪ ਕਿੱਲਿਆਂ ਤੇ ਬੱਝੇ ਪਏ ਮਰ ਗਏ, ਪਸ਼ੂ ਕੋਈ ਅ, ਸੰਗਲ ਨਹੀਂ ਖੋਲ ਸਕਿਆ, ਇੰਨਾ ਇੰਨੀ ਪ੍ਰੋਬਲਮ ਆਈ ਯਕਦਮ, ਤੇ ਖੁਰਲੀਆਂ ਦੇ ਉੱਤੇ ਚੜ੍ਹ ਚੜ੍ਹ ਕੇ ਡੰਗਰ ਜਿਹੜੇ ਮਜਬੂਰੀ ਨੂੰ ਗੈਰ ਜ- ਹਾਂ, ਗੈਰ ਕੁਦਰਤੀ ਤੇ ਗੈਰ ਜ਼ਿੰਮੇਵਾਰ ਜਿਹੜਾ ਸੀਗਾ, ਇਹ ਸਰਕਾਰਾਂ ਦਾ ਵਤੀਰਾ ਰਿਹਾ ਸਾਡੇ।
ਇਹ ਇੱਕ ਗੈਰ ਜ਼ਿੰਮੇਵਾਰੀ, ਗੈਰ ਜ਼ਿੰਮੇਵਾਰ ਵਰਤਾਰਾ। ਸੋ ਸਿੰਘ ਸਾਹਿਬ ਹੋਣਾ ਦਾ ਕਹਿਣਾ ਕਿ ਜਿਹੜੀ ਇਹ ਬਰਬਾਦੀ ਹੋਈ ਆ, ਇਹਦੇ ਵਿੱਚ ਜਿਹੜਾ ਗੈਰ ਜ਼ਿੰਮੇਵਾਰ ਵਰਤਾਰਾ ਇੱਕ ਵੱਖ-ਵੱਖ ਪੰਜਾਬ ਦੇ ਡੈਮਾਂ ਤੋਂ ਕੀਤਾ ਗਿਆ, ਕਿਉਂਕਿ ਕੁਦਰਤੀ ਬਰਸਾਤਾਂ ਦੇ ਨਾਲ ਕੋਈ ਜ਼ਿਆਦਾ ਨੁਕਸਾਨ ਨਹੀਂ ਹੋਇਆ। ਪਿੰਡ ਆਦੀਆਂ ਤੋਂ ਕਲਮ ਨਬਜ ਪੰਜਾਬ ਦੇ ਲਈ ਕੁਲਦੀਪ ਸਿੰਘ ਜਾਫਲਪੁਰ।